ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਕਲੈਕਸ਼ਨ ਸਾਰੀਆਂ ਵੈਡਿੰਗ ਸਪੈਸ਼ਲ ਨੇ, ਪਾਰਟੀ ਵੀਅਰ ਨੇ। ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਪਿਆਰੇ ਆਏ ਨੇ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਪੁੱਛ ਲੈਣਾ। ਦੋ ਹਜ਼ਾਰ ਪਝੱਤਰ ਰੁਪਿਆਂ ਦੇ ਵਿੱਚ ਇਹ ਸੂਟ ਆਏ ਨੇ। ਪਿਓਰ ਸੌਫਟ ਮਲਮਲ ਚੰਦੇਰੀ ਦਾ ਇਹ ਜਿਹੜਾ ਸੂਟ ਹੈ, ਫੈਬਰਿਕ ਬਹੁਤ ਪਿਆਰਾ ਵਰਕ ਹੋਇਆ, ਬਾਟਮ ਸ਼ੰਟੂਨ ਦਾ ਆਏਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਹੀ ਅੱਜ ਦੀ ਵੀਡੀਓ ਵਾਲੀਆਂ ਕਲੈਕਸ਼ਨਾਂ ਵੈਡਿੰਗ ਸਪੈਸ਼ਲ ਨੇ। ਜੈਕਵਰਡ ਕਾਟਨ ਚੰਦੇਰੀ ਵਿੱਚ ਸ਼ਰਟ ਦਾ ਫੈਬਰਿਕ ਹੈ। ਦੁਪੱਟਾ ਜਿਹੜਾ ਐਮਬ੍ਰੋਇਡਰੀ ਵਾਲਾ ਬਹੁਤ ਪਿਆਰਾ ਆਇਆ, ਕਾਟਨ ਸਿਲਕ ਦਾ ਬਾਟਮ ਹੈ। ਪੱਚੀ ਸੌ ਪੰਜਾਹ ਰੁਪਏ ਦਾ ਰੇਟ ਹੈ। ਬੇਸ ਕਲਰ ਇੱਕ ਹੀ ਹੈ, ਉੱਪਰ ਜਿਹੜੀ ਕਢਾਈ ਹੋਈ ਹੈ ਉਹ ਚਾਰ ਪੰਜ ਰੰਗਾਂ ਵਿੱਚ ਹੋਈ ਹੈ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰੇ ਪਿਓਰ ਮਲਮਲ ਚੰਦੇਰੀ ਲੇਜ਼ਰ ਵਰਕ ਦੇ ਨਾਲ ਕਲੈਕਸ਼ਨ ਆਈਆਂ ਨੇ। ਸ਼ਰਟ ਦਾ ਫੈਬਰਿਕ ਜਿਹੜਾ ਹੈ ਪਿਓਰ ਮਲਮਲ ਦਾ ਹੈ, ਮਲਮਲ ਚੰਦੇਰੀ ਦਾ ਹੈ fabric, beautiful laser cut work ਹੋਇਆ, ਪੈਚ ਵਰਕ ਹੋਇਆ। ਦੁਪੱਟਾ ਪਿਓਰ ਮਲ ਚੰਦੇਰੀ ਦਾ ਹੈ, ਉੱਤੇ ਵੀ ਲੇਜ਼ਰ ਵਰਕ ਹੋਇਆ, ਬਾਟਮ ਸ਼ੈਂਟੂਨ ਦਾ ਆਏਗਾ। ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਤੇਈ ਸੌ ਪੰਜਾਹ ਰੁਪਏ ਦਾ ਰੇਟ ਹੈ ਤੇ ਇਹਨਾਂ ਸੂਟਾਂ ਤੇ ਜਿਹੜਾ ਹੈ ਕਿ ਲੇਜ਼ਰ ਵਰਕ ਹੋਇਆ ਹੈ। ਰੰਗ ਜਿਹੜੇ ਨੇ ਉਹ ਸਾਰਿਆਂ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਬਣਾਏ ਗਏ ਨੇ। ਬਾਟਮ ਇਹਨਾਂ ਨਾਲ ਜਿਹੜਾ ਪਲੇਨ ਆਏਗਾ। ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ। ਸਭ ਦੀ ਚੋਇਸ ਤੇ ਜਿਹੜੇ ਕਿ ਇਹਨਾਂ ਵਿੱਚ ਆਪਸ਼ਨ ਆਈਆਂ ਨੇ। ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਪਿਓਰ ਸੌਫਟ ਕਾਟਨ ਦਾ ਡਰੈਸ ਮਟੀਰੀਅਲ ਆਇਆ, ਨੈਕ ਤੇ ਵਰਕ ਹੋਇਆ, ਫ੍ਰੀ ਸਾਈਜ਼ ਹੈ, ਲੈਂਥ ਪੰਤਾਲੀ ਤੋਂ ਉੱਪਰ ਹੈ, ਬੈਕ ਤੇ ਪ੍ਰਿੰਟ ਹੈ। ਬਾਟਮ ਫੈਬਰਿਕ ਜਿਹੜਾ ਸੌਫਟ ਕਾਟਨ ਦਾ ਹੈ, ਸਟੱਫ ਜਿਹੜਾ ਢਾਈ ਮੀਟਰ ਦਾ ਹੈ, ਮਹੇਸ਼ਵਰੀ ਕਾਟਨ ਐਮਬ੍ਰੋਇਡਰੀ ਦਾ ਜਿਹੜਾ ਮਿਲੇਗਾ। ਇਹ ਜਿਹੜਾ ਔਰਗੈਂਜ਼ਾ ਦੀਆਂ ਕਲੈਕਸ਼ਨਾਂ ਨੇ, ਇਹ ਸਤਾਰਾਂ ਸੌ ਦੇ ਵਿੱਚ ਆਉਣਗੀਆਂ। ਕੁਝ ਕਲੈਕਸ਼ਨਾਂ ਜਿਹੜੀਆਂ ਨੇ ਮਿਕਸ ਮੈਚ ਹੋ ਗਈਆਂ ਨੇ। ਬਾਕੀ ਨੰਬਰ ਦੇ ਅਕੋਰਡਿੰਗਲੀ ਮੈਂ ਤੁਹਾਨੂੰ ਸਾਰਿਆਂ ਦੀ ਡਿਟੇਲ ਦੱਸ ਦਿਆਂਗੀ, ਉਹ ਤੁਸੀਂ ਮੈਨੂੰ ਨੰਬਰ ਤੇ ਜਾ ਕੇ ਪੁੱਛ ਸਕਦੇ ਹੋ। ਇਹ ਦੋ ਰੰਗਾਂ ਵਿੱਚ ਆਇਆ ਕਿ ਚੌਦਾਂ ਸੌ ਤੀਹ ਰੁਪਿਆਂ ਦੇ ਵਿੱਚ ਇਹ ਸੂਟ ਆਏ ਨੇ। ਕਢਾਈ ਗਲੇ ਤੇ ਬੜੀ ਪਿਆਰੀ ਹੋਈ ਹੈ। ਬਾਰਾਂ ਸੌ ਨੱਬੇ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰੇ ਜਾਰਜਟ ਚਿਕਨਕਾਰੀ ਵਾਲੀ ਕਲੈਕਸ਼ਨ ਆਈ ਹੈ। ਐਮਬ੍ਰੋਇਡਰੀ ਫੁੱਲ ਹੈਵੀ ਹੈ, ਛੋਟੇ ਛੋਟੇ ਮਿਰਰ ਵਰਕ ਹੋਏ ਨੇ, ਫ੍ਰੀ ਸਾਈਜ਼ ਹੈ, ਲੈਂਥ ਪੰਜਾਹ ਤੱਕ ਹੈ। ਬਾਟਮ ਜਿਹੜਾ ਸਿਲਕ ਦਾ ਚਾਰ ਮੀਟਰ ਦਾ ਤੁਹਾਨੂੰ ਮਿਲੇਗਾ। ਇਹ ਕੁਛ ਘੱਟ ਰੇਟਾਂ ਵਾਲੀਆਂ ਕਲੈਕਸ਼ਨ ਆਈਆਂ ਨੇ। ਇਹ ਪਹਿਲਾਂ ਟੌਪ ਐਂਡ ਬਾਟਮ ਵਿੱਚ ਆਈਆਂ ਸੀ, ਪਰ ਹੁਣ ਇਹਨਾਂ ਨਾਲ ਦੁਪੱਟੇ ਐਡ ਕਰ ਦਿੱਤੇ ਨੇ। ਇਹ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਸ਼ਰਟ ਪਿਓਰ ਕੋਰਾ ਕੋਟਨ ਦੀ ਆਏਗੀ, ਆਲ ਓਵਰ ਹੈਵੀ ਐਮਬ੍ਰੋਇਡਰੀ ਹੈ। ਬਾਟਮ ਪਲੇਨ ਆਏਗਾ, ਉਹ ਵੀ ਕੋਰਾ ਕੋਟਨ ਦਾ ਆਏਗਾ, ਢਾਈ ਮੀਟਰ ਦਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦਾ ਦੁਪੱਟਾ। ਦੁਪੱਟਾ ਜਿਹੜਾ ਨਾਲ ਆਏਗਾ ਕੋਟਾ ਡੋਰੀਏ ਦਾ ਆਏਗਾ, ਢਾਈ ਮੀਟਰ ਦਾ, ਤੇ ਚਾਰਾਂ ਸਾਈਡ ਤੇ ਸਕੈਲਪਿੰਗ ਹੋਈ ਹੈ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਇਹ ਸੂਟ ਪਹਿਲਾਂ ਵੀ ਆਏ ਸੀ ਤਾਂ ਸਾਰੀਆਂ ਭੈਣਾਂ ਨੇ ਬਹੁਤ ਪਸੰਦ ਕੀਤੇ ਸੀ, ਇਸ ਲਈ ਹੁਣ ਇਹਨਾਂ ਨਾਲ ਦੁਪੱਟੇ ਆ ਗਏ ਨੇ, ਜਿਨ੍ਹਾਂ ਦੇ ਨਾਲ ਬਾਟਮ ਪਲੇਨ ਰੱਖਿਆ ਗਿਆ, ਪਲੇਨ ਹੈ। ਬਾਕੀ ਜਿਵੇਂ ਦਾ ਇੱਥੇ ਡਿਜ਼ਾਈਨ ਸ਼ੋ ਹੋਏਗਾ, ਉਵੇਂ ਦਾ ਹੀ ਤੁਹਾਡੇ ਘਰ ਤੱਕ ਪਹੁੰਚੇਗਾ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।